ਸੋ ਸਾਧ ਸੰਗਤ ਜੀਓ, ਇਸ ਵਕਤ ਗੁਰਬਾਣੀ ਦੀ ਵਿਚਾਰ ਜਿਹੜੀ ਹੈ 1219 ਅੰਕ ਤੇ ਸ਼ਬਦ ਹੈ। ਇਹ ਸ਼ਬਦ 1219 ਤੋਂ ਫਿਰ 1220 ਤੇ ਇਹ ਸ਼ਬਦ ਸੰਪੂਰਨ ਹੋਣਾ। ਆਓ ਆਪਾਂ ਸ਼ਬਦ ਦੇ ਦਰਸ਼ਨ ਕਰਦੇ ਹਾਂ। ਸਾਰਗ ਮਹੱਲਾ ਪੰਜਵਾਂ। ਧਨਵੰਤ ਨਾਮ ਕੇ ਵਣਜਾਰੇ, ਸਾਂਝੀ ਕਰਹੁ ਨਾਮ ਧਨ ਖਾਟਹੁ, ਗੁਰ ਕਾ ਸ਼ਬਦ ਵਿਚਾਰੇ। ਰਹਾਉ। ਛੋਡਹੁ ਕਪਟ ਹੋਏ ਨਿਰਵੈਰਾ, ਸੋ ਪ੍ਰਭ ਸੰਗ ਨਿਹਾਰੇ। ਸੱਚ ਧਨ ਵਣਜਹੁ, ਸੱਚ ਧਨ ਸੰਚਹੁ, ਕਬਹੂ ਨਾ ਆਵਹੁ ਹਾਰੇ। ਖਾਤ ਖਰਚਤ ਕਿਛ ਨਿਖੁੱਟਤ ਨਾਹੀ, ਅਗਣਤ ਭਰੇ ਭੰਡਾਰੇ। ਕਹੋ ਨਾਨਕ ਸੋਭਾ ਸੰਗ ਜਾਵਹੁ, ਪਾਰ ਬ੍ਰਹਮ ਕੈ ਦੁਆਰੇ। ਕਹੋ ਨਾਨਕ ਸੋਭਾ ਸੰਗ ਜਾਵਹੁ, ਪਾਰ ਬ੍ਰਹਮ ਕੈ ਦੁਆਰੇ। ਸੰਗਤ ਜੀ, ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਨੇ। ਸਾਰੰਗ ਰਾਗ ਹੈ, ਮਹੱਲਾ ਪੰਜਵਾਂ, ਪੰਜਵੇਂ ਪਾਤਸ਼ਾਹ ਜੀ ਕਿਰਪਾ ਕਰਦੇ ਨੇ। ਧਨਵੰਤ ਨਾਮ ਕੇ ਵਣਜਾਰੇ ਜੀ। ਧਨਵੰਤ ਹੁੰਦੇ ਜਿਨ੍ਹਾਂ ਦੇ ਕੋਲ ਬਹੁਤਾ ਧਨ ਹੋਵੇ, ਕਹਿਣ ਬੜਾ ਧਨਵਾੜ ਹੈ, ਧਨਾਢ ਹੈ, ਬੜਾ ਧਨਵਾਨ ਹੈ। ਤੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਜਿਹੜੇ ਨਾਮ ਦੇ ਵਪਾਰੀ ਹੁੰਦੇ ਨੇ, ਧਨਵਾਨ ਹੁੰਦੇ ਨੇ ਜੀ। ਇਹਨਾਂ ਵਰਗਾ ਕੋਈ ਧਨਵਾਨ ਨਹੀਂ ਹੁੰਦਾ, ਬਹੁਤ ਅਮੀਰ ਹੁੰਦੇ ਨੇ ਜੀ। ਊਹਾਂ ਗਣੀ ਵਸੇ ਮਾਮੂਰ, ਜਿੱਥੇ ਜਦੋਂ ਭਗਤ ਰਵਿਦਾਸ ਜੀ ਵਚਨ ਕਰਦੇ ਨੇ ਨਾ, ਬੇਗਮਪੁਰਾ ਸ਼ਹਿਰ ਕੋ ਨਾਉ, ਉੱਥੋਂ ਦੇ ਵਾਸੀਆਂ ਦਾ ਜ਼ਿਕਰ ਕਰਦੇ, ਕਹਿੰਦੇ ਊਹਾਂ ਗਨੀ ਵਸੇ ਮਾਮੂਰ, ਜਿਹੜੇ ਬਹੁਤ ਅਮੀਰ ਨੇ ਉਹ ਉੱਥੋਂ ਦੇ ਵਾਸੀ ਨੇ। ਤੇ ਅਮੀਰ ਉਹ ਹੁੰਦੇ ਨੇ ਜਿਹੜੇ ਨਾਮ ਦੇ ਵਪਾਰੀ ਨੇ। ਧਨਵੰਤ ਧਨਵਾਨ ਜਿਹੜੇ ਨੇ ਉਹ ਨਾਮ ਦੇ ਵਪਾਰੀ ਨੇ, ਅਸਲ ਧਨ। ਸਾਂਝੀ ਕਰਹੁ ਨਾਮ ਧਨ ਖਾਟਹੁ, ਗੁਰ ਕਾ ਸ਼ਬਦ ਵਿਚਾਰੇ। ਜਿੱਦਾਂ ਆਪਾਂ ਸੰਸਾਰ ਦੇ ਵਿੱਚ ਵੇਖਦੇ ਹਾਂ, ਹਰ ਕੋਈ ਅਮੀਰ ਬੰਦੇ ਨਾਲ ਸਾਂਝ ਪਾਉਂਦਾ ਜੀ, ਜਿਹੜਾ ਪੈਸੇ ਵਾਲਾ ਨਾ ਉਹਦੇ ਨਾਲ ਸਾਂਝ ਪਾਉਂਦੇ ਨੇ। ਗੁਰਬਾਣੀ ਵਿੱਚ ਵੀ ਇਸ ਬਾਤ ਦਾ ਜ਼ਿਕਰ ਹੈ। ਮਹਾਰਾਜ ਕਹਿੰਦੇ ਜਾਓ ਨਿਰਧਨ ਸਰਧਨ ਕੇ ਜਾਏ, ਆਗੇ ਬੈਠਾ ਪੀਠ ਫਿਰਾਏ। ਅਗਰ ਗਰੀਬ ਜਿਹੜਾ ਆ ਉਹ ਅਮੀਰ ਦੇ ਘਰ ਵਿੱਚ ਜਾਂਦਾ, ਉਹ ਪਿੱਠ ਦੇ ਕੇ ਬਹਿ ਜਾਂਦਾ। ਹੁਣ ਜੇ ਸਰਧਨ ਨਿਰਧਨ ਕੇ ਜਾਏ, ਦੀਆ ਆਦਰ ਲਿਆ ਬੁਲਾਏ। ਅਗਰ ਅਮੀਰ ਗਰੀਬ ਦੇ ਘਰ ਵਿੱਚ ਆ ਜਾਂਦਾ ਤਾਂ ਉਹਨੂੰ ਚਾਅ ਚੜ੍ਹ ਜਾਂਦਾ ਸੀ। ਇਹ ਅਮੀਰੀ ਤੇ ਗਰੀਬੀ ਦੀ ਬਾਤ ਦੱਸੀ ਹੋਈ ਹੈ ਇਸ ਸੰਸਾਰ ਦੇ ਵਿੱਚ ਜੋ ਫਰਕ ਹੈ।
ਤੇ ਗਰੀਬ ਬੰਦੇ ਦੇ ਨਾਲ ਅਮੀਰ ਬੰਦਾ ਸਾਂਝ ਨਹੀਂ ਪਾਉਂਦਾ ਜੀ, ਇਹ ਕਹਿੰਦੇ ਨੇ। ਪਰ ਜਿਹੜਾ ਆਪਣਾ ਗੁਰੂ ਹੈ ਗਰੀਬ ਨਵਾਜ ਹੈ ਜੀ, ਇਹ ਗਰੀਬ ਨਵਾਜ ਹੈ। ਖੈਰ ਇੱਥੇ ਤਾਂ ਦਿਲ ਦੀ ਅਮੀਰੀ, ਦਿਲ ਦੀ ਗਰੀਬੀ, ਇਹ ਚੀਜ਼ਾਂ ਦੇਖੀਆਂ ਜਾਂਦੀਆਂ ਜੀ। ਇੱਥੇ ਤਾਂ ਭਾਈ ਜਿਹੜੇ ਕੰਗਾਲ ਨੇ ਉਹ ਨੇ ਨਾ ਜਿਨ੍ਹਾਂ ਦੇ ਅੰਦਰ ਨਾਮ ਧਨ ਨਹੀਂ ਹੈ, ਬੰਦਗੀ ਨਹੀਂ ਹੈ, ਪਰਮੇਸ਼ਰ ਦੀ ਆਰਾਧਨਾ ਨਹੀਂ ਹੈ, ਦਇਆ ਨਹੀਂ ਹੈ, ਸ਼ੁਭ ਗੁਣਾਂ ਦੀ ਘਾਟ, ਉਹ ਕੰਗਾਲ ਹੁੰਦੇ ਨੇ ਜੀ। ਉਂਝ ਅੰਦਰਲੀ ਗਰੀਬੀ ਨਿਮਰਤਾ, ਉਹ ਅੰਦਰਲੀ ਗਰੀਬੀ ਨਿਮਰਤਾ ਨੂੰ ਕਿਹਾ ਹੋਇਆ ਗਰੀਬ ਨਿਵਾਜ, ਉੱਥੇ ਗਰੀਬ ਨਿਵਾਜ ਹੈ। ਇਸ ਕਰਕੇ ਭਾਈ ਉਹਦੇ ਨਾਲ ਸਾਂਝ ਬਣਾਓ। ਕਹਿੰਦੇ ਹੁਣ ਨਾਮ ਧਨ ਖੱਟਣਾ, ਵਪਾਰ, ਜਦੋਂ ਤੁਸੀਂ ਕੋਈ ਵਪਾਰ ਕਰਨਾ ਹੈ, ਵਪਾਰ ਸਿੱਖਣਾ ਪੈਂਦਾ। ਜਿਹੜੇ ਸੰਤ ਜਾਂਦੇ, ਭਗਤ ਜਾਂਦੇ, ਵਪਾਰ ਕਰਦੇ ਪਏ ਨੇ, ਇਹਨਾਂ ਦੇ ਨਾਲ ਸਾਂਝ ਪਾਓ, ਸਾਂਝੀ ਕਰੋ, ਇਹਨਾਂ ਨਾਲ ਸਾਂਝ ਪਾ ਲਓ, ਰੱਬ ਦੇ ਪਿਆਰੇ ਨਾਲ, ਸਤਸੰਗੀਆਂ ਦੇ ਨਾਲ। ਨਾਮ ਧਨ ਖਾਟਹੁ, ਪਤਾ ਲੱਗ ਜੂਗਾ ਵੀ ਨਾਮ ਦਾ ਵਪਾਰ ਕਿੱਦਾਂ ਕਰੀਦਾ, ਕਿੱਦਾਂ ਖੱਟੀ ਹੁੰਦੀ ਹੈ। ਇਹਨਾਂ ਦੇ ਨਾਲ ਸਾਂਝੀ ਪਾਓ ਤੇ ਨਾਮ ਧਨ ਦੀ ਖੱਟੀ ਕਰੋ। ਗੁਰ ਕਾ ਸ਼ਬਦ ਵਿਚਾਰੇ। ਹੁਣ ਸਾਂਝੀ ਕਿੱਦਾਂ ਪੈਣੀ ਹੈ ਜੀ? ਸਾਂਝ ਕਿੱਦਾਂ ਬਣਾਈ ਦੀ ਹੈ? ਗੁਰੂ ਦੇ ਨਾਲ ਸਾਂਝ ਬਣਾਉਣੀ ਹੈ, ਗੁਰੂ ਦੇ ਪਿਆਰਿਆਂ ਦੇ ਨਾਲ ਸਾਂਝ ਬਣਾਉਣੀ ਹੈ। ਸ਼ਬਦ ਦੀ ਵਿਚਾਰ ਸ਼ੁਰੂ ਕਰ ਦਿਓ ਜੀ। ਸ਼ਬਦ ਦੀ ਵਿਚਾਰ ਜਦੋਂ ਕੀਤੀ ਜਾਂਦੀ ਹੈ, ਤੁਸੀਂ ਆਪਾਂ ਦੇਖਦੇ ਹਾਂ ਜਦੋਂ ਸ਼ਬਦ ਦੀ ਵਿਚਾਰ ਸ਼ੁਰੂ ਹੋ ਜਾਂਦੀ ਹੈ, ਇੱਥੋਂ ਤੀਕਰ ਇੱਕ ਗੁਰਸਿੱਖ ਦੂਸਰੇ ਗੁਰਸਿੱਖ ਦਾ ਨਾਂ ਵੀ ਕਈਆਂ ਨੂੰ ਨਹੀਂ ਪਤਾ ਹੁੰਦਾ ਜੀ। ਨਾਮ, ਥਾਂ, ਐਡਰੈਸ, ਉਹ ਤਾਂ ਬੜੀ ਦੂਰ ਦੀਆਂ ਗੱਲਾਂ ਨੇ, ਨਾਮ ਤੱਕ ਵੀ ਨਹੀਂ ਪਤਾ ਹੁੰਦਾ ਜੀ। ਕਿਉਂ? ਗੁਰਬਾਣੀ ਦੀ ਸਾਂਝ ਚੱਲ ਪੈਂਦੀ ਹੈ ਜੀ। ਤੇ ਸਭ ਤੋਂ ਇਹ ਮਜ਼ਬੂਤ ਸਾਂਝ ਜਿਹੜੀ ਹੈ ਉਹ ਗੁਰਬਾਣੀ ਦੀ ਹੈ ਜੀ। ਇਸੇ ਤਰ੍ਹਾਂ ਜਦੋਂ ਸ਼ਬਦ ਦੀ ਵਿਚਾਰ ਕੀਤੀ ਜਾਂਦੀ ਹੈ ਤੇ ਗੁਰੂ ਦੇ ਨਾਲ ਸਾਂਝ ਪੈ ਜਾਂਦੀ ਹੈ ਜੀ। ਗੁਰਸਿੱਖਾਂ ਦੇ ਨਾਲ ਸਾਂਝ ਪੈਂਦੀ ਹੈ, ਗੁਰੂ ਦੇ ਨਾਲ ਸਾਂਝ ਪੈਂਦੀ ਹੈ। ਔਰ ਤੇ ਇਹ ਸ਼ਬਦ ਦੀ ਵਿਚਾਰ ਦਾ ਆਦਾਨ ਪ੍ਰਦਾਨ ਹੋਣਾ, ਜਦੋਂ ਵਿਚਾਰਾਂ ਸਾਂਝੀਆਂ ਆਉਂਦੀਆਂ ਗੁਰਮੁਖਾਂ ਦੇ, ਇਹੀਓ ਵਣਜਾਰ ਹੈ, ਇਹੀਓ ਵਣਜਾ, ਇਹ ਵਪਾਰ ਆ। ਹਾਂਜੀ, ਕੁਝ ਲੈਣਾ ਕੁਝ ਦੇਣਾ, ਇਹ ਵਪਾਰ ਹੈ ਜੀ। ਵਪਾਰ ਵਿੱਚ ਵੀ ਇਹੀ ਹੁੰਦਾ ਜੀ। ਆਪਾਂ ਗੁਰੂ ਦੇ ਨਾਲ ਵਪਾਰ ਕਰਨਾ, ਗੁਰਮੁਖਾਂ ਦੇ ਨਾਲ ਵਪਾਰ ਕੀ ਹੈ ਵੀ ਜਿਹੜੀ ਗੱਲ ਦਾ ਮੈਨੂੰ ਨਹੀਂ ਪਤਾ ਸੀ ਗੁਰਸਿੱਖਾਂ ਦੇ ਨਾਲ ਗੱਲ ਸਾਂਝੀ ਕਰ ਲਈਦੀ ਹੈ। ਜੇ ਗੁਰਬਾਣੀ ਦਾ ਮੈਨੂੰ ਨਹੀਂ ਪਤਾ ਲੱਗਦਾ, ਮੈਂ ਕਿਸੇ ਗੁਰੂ ਪਿਆਰੇ ਨੂੰ ਸਾਂਝ ਪਾਉਂਦਾ ਵੀ ਹਾਂ ਵੀ ਮੈਨੂੰ ਵੀ ਦੱਸੋ। ਤੇ ਇਹ ਜਿਹੜਾ ਸੰਭਾਖਣ ਹੈ ਨਾ, ਬੋਲ ਚਾਲ ਗੁਰੂ ਪਿਆਰੇ ਨੇ ਵਣਜਾਰ ਵਪਾਰ ਸ਼ੁਰੂ ਹੋ ਜਾਂਦਾ ਹੈ। ਜਦੋਂ ਸੌਦਾ ਲੈਣਾ, ਸੌਦਾ ਦੇਣਾ, ਹੁਣ ਗੁਰੂ ਦੇ ਨਾਲ ਸਪੋਜ਼ ਕਰੋ ਗੁਰੂ ਦੇ ਨਾਲ ਮੈਂ ਲੈਣ ਦੇਣ ਕਰਨਾ, ਤੇ ਗੁਰੂ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਮੈਨੂੰ ਅਵਗੁਣ ਦੇ ਦੇ, ਮੇਰੇ ਕੋਲੋਂ ਗੁਣ ਲੈ ਜਾ।
ਗੁਰੂ ਇਹ ਕਹਿੰਦਾ ਸਾਨੂੰ। ਇਹ ਤਾਂ ਗੁਰਸਿੱਖਾਂ ਦੇ ਨਾਲ ਤੇ ਉਹ ਵਪਾਰ ਚੱਲਦਾ, ਉਹ ਤਾਂ ਗੁਣਾਂ ਦੀ ਸਾਂਝ ਹੁੰਦੀ ਹੈ ਜੀ ਸਾਰੀ। ਜਦੋਂ ਗੁਰੂ ਦੇ ਨਾਲ ਸਾਂਝ ਪੈਣੀ ਹੈ ਤੇ ਗੁਰੂ ਪਹਿਲੋਂ ਤੇਰੇ ਅਵਗੁਣ ਲੈਂਦਾ ਵੀ ਅਵਗੁਣ ਮੈਨੂੰ ਦੇ ਦੇ। ਅਵਗੁਣਾਂ ਨੂੰ ਲੈਣ ਨੂੰ ਕੋਈ ਤਿਆਰ ਨਹੀਂ ਹੁੰਦਾ ਭਾਈ, ਗੁਰੂ ਲੈਂਦਾ। ਗੁਰੂ ਦੇ ਕੋਲ ਹੀ ਔਗਣ ਵਿਕਣੇ ਨੇ, ਹੋਰ ਕਿਤੇ ਨਹੀਂ ਵਿਕਦੇ ਭਾਈ। ਤੇ ਇਹਦੇ ਵੱਟੇ ਸਾਨੂੰ ਗੁਣ ਮਿਲਦੇ ਨੇ। ਇਹ ਇਸ ਤਰੀਕੇ ਦੇ ਨਾਲ ਗੁਰੂ ਦੇ ਨਾਲ ਫਿਰ ਸਾਂਝ ਪੈਂਦੀ ਹੈ। ਤੇ ਜਿਹੜੇ ਫਿਰ ਗੁਣ ਫਿਰ ਜਦੋਂ ਗੁਰੂ ਪਾਸੋਂ ਗੁਣ ਲਈਦੇ ਨੇ, ਉਹਨਾਂ ਦੀ ਫਿਰ ਸਾਂਝ ਕਰੀਦੀ ਗੁਰਸਿੱਖਾਂ ਦੇ ਨਾਲ। ਇਹ ਵਪਾਰ ਚੱਲਦਾ ਜੀ। ਸਾਂਝੀ ਕਰੋ ਨਾਮ ਧਨ ਖਾਟੋ ਗੁਰ ਕਾ ਸ਼ਬਦ ਵਿਚਾਰੋ। ਇਹ ਸ਼ੁਰੂਆਤ ਹੀ ਸ਼ਬਦ ਦੀ ਵਿਚਾਰ ਤੋਂ ਹੈ ਜੀ। ਔਰ ਇਹਦਾ ਐਂਡ ਹੀ ਹੈ ਨਹੀਂ ਕੋਈ ਜੀ। ਜਦ ਕਿ ਇਹਦਾ ਅੰਤ ਕਿੱਥੇ ਆ? ਜਦੋਂ ਸਮਾਈ ਗਿਆ ਤਾਂ ਅੰਤ ਕਾਹਦਾ ਜੀ? ਫਿਰ ਆਪਣੇ ਆਪ ਦਾ ਅੰਤ ਹੋ ਜੂ ਜੀ। ਸਮਾਉਣਾ ਆਪਣੇ ਆਪ ਦਾ ਅੰਤ ਹੋ ਜਾਣਾ ਬਸ। ਸ਼ਬਦ ਦੀ ਵਿਚਾਰ ਦਾ ਕੋਈ ਅੰਤ ਨਹੀਂ ਹੈਗਾ। ਰਾਹ ਤੁਹਾਨੂੰ ਜਿੱਦਾਂ ਮਿਲ ਜਾਊਗਾ ਤੇ ਰੌਸ਼ਨੀ ਪੈਂਦੀ ਹੈ ਵੀ ਇਸ ਮਾਰਗ ਤੇ ਇੰਜ ਚੱਲਣਾ, ਮਾਰਗ ਦੇ ਵਿੱਚ ਟੋਆ ਟਿੱਬਾ ਉਹ ਸਾਰਾ ਪਤਾ ਲੱਗਣਾ ਸ਼ੁਰੂ ਹੋ ਜਾਂਦਾ ਹੈ। ਇਹ ਜਿਹੜਾ ਮਾਰਗ ਆ ਫਿਰ। ਰਹਾਉ। ਛੋਡੋ ਕਪਟ ਹੋਏ ਨਿਰਵੈਰਾ ਸੋ ਪ੍ਰਭ ਸੰਗ ਨਿਹਾਰੇ। ਸ਼ਬਦ ਦੀ ਵਿਚਾਰ ਕਰਦਿਆਂ ਕਰਦਿਆਂ ਨਾ ਜੀ ਬਹੁਤ ਵੱਡੀ ਪ੍ਰਾਪਤੀ ਹੁੰਦੀ ਹੈ, ਅੰਦਰੋਂ ਕਪਟ ਖਤਮ ਹੋ ਜਾਂਦਾ ਜੀ, ਵੈਰ ਖਤਮ ਹੋ ਜਾਂਦਾ ਜੀ। ਕਪਟ ਵੀ ਗਿਆ, ਵੈਰ ਵੀ ਗਿਆ, ਤੇ ਸ਼ਬਦ ਦੀ ਵਿਚਾਰ ਦਾ ਸਦਕਾ ਉਹ ਪਰਮਾਤਮਾ ਪਰਮੇਸ਼ਰ ਹਰ ਵਕਤ ਨਾਲ ਦਿਸਣ ਲੱਗ ਪੈਂਦਾ ਜੀ। ਸੋ ਪ੍ਰਭ ਸੰਗ, ਮਤਲਬ ਸੰਗ ਅੱਗੇ ਨੂੰ ਸਿਹਾਰੀ ਹੈ ਨਾ, ਸੰਗੀ ਸੰਗ ਨਿਹਾਰੇ, ਮਹਿਸੂਸ ਕਰਦਾ ਹੈ। ਨਿਹਾਰਨਾ ਹੁੰਦਾ ਬਹੁਤ ਬੜੀ ਗਹੁ ਦੇ ਨਾਲ ਤੱਕਦਾ। ਅਸਲ 'ਚ ਜਿਹੜੀ ਚੀਜ਼ ਤੁਸੀਂ ਮਹਿਸੂਸ ਕਰਨੀ ਹੈ ਨਾ, ਉੱਥੇ ਧਿਆਨ ਦੇਣਾ ਪੈਂਦਾ ਜੀ। ਜੇ ਧਿਆਨ ਨਹੀਂ ਦਿਓਗੇ ਤੇ ਮਹਿਸੂਸ ਨਹੀਂ ਕਰ ਸਕਦੇ ਜੀ। ਮਹਿਸੂਸ ਸਾਹਮਣੇ ਚੀਜ਼ ਤੁਸੀਂ ਦੇਖੀ ਨਾ ਧਿਆਨ ਦਿੱਤਾ ਤੇ ਪਤਾ ਨਹੀਂ ਲੱਗਣਾ ਜੀ। ਦੇਖਣਾ ਆ, ਉੱਥੇ ਮਹਿਸੂਸ ਕਰਨਾ ਪੈਂਦਾ, ਪੂਰਾ ਧਿਆਨ ਦੇਣਾ ਪੈਂਦਾ, ਫਿਰ ਪਤਾ ਲੱਗਦਾ। ਤੇ ਜਿਹੜੀ ਚੀਜ਼ ਦਾ ਕੋਈ ਰੂਪ ਨਹੀਂ, ਰੰਗ ਨਹੀਂ, ਰੇਖ ਨਹੀਂ, ਕੋਈ ਆਕਾਰ ਹੀ ਨਹੀਂ ਕੋਈ, ਉੱਥੇ ਤਾਂ ਬਹੁਤ ਧਿਆਨ ਦੇਣਾ ਪੈਂਦਾ ਜੀ। ਉਹ ਨਿਹਾਰਨਾ ਪੈਂਦਾ ਚੰਗੀ ਤਰ੍ਹਾਂ ਜੀ, ਧਿਆਨ ਦੇਣਾ ਪੈਂਦਾ। ਜਦੋਂ ਕਪਟ ਖਤਮ ਹੋ ਗਏ, ਵੈਰ ਭਾਵਨਾ ਖਤਮ ਹੋ ਗਈ ਸ਼ਬਦ ਵਿਚਾਰ ਦੇ ਨਾਲ, ਫਿਰ ਤੁਸੀਂ ਇਹ ਦੇਖੋਗੇ ਵੀ ਧਿਆਨ ਸਾਰਾ ਆਪਣੇ ਆਪ ਤੇ ਕੇਂਦਰਿਤ ਹੁੰਦਾ ਤੇ ਨਾਲ ਕੋਈ ਨਹੀਂ ਖੜਾ ਰੱਬ ਤੋਂ ਬਿਨਾਂ, ਉਹੀਓ ਨਾਲ ਖੜਾ ਜੀ। ਹੁਣ ਸੱਚ ਧਨ ਵਣਜਹੁ, ਸੱਚ ਧਨ ਸੰਚਹੁ, ਕਬਹੂ ਨਾ ਆਵਹੁ ਹਾਰੇ। ਵਪਾਰ ਵੀ ਸੱਚ ਦਾ ਕਰਨਾ ਤੇ ਇਕੱਠਾ ਵੀ ਜੋ ਆਪਾਂ ਇਕੱਤਰ ਕਰਦੇ ਨਾ, ਉਹ ਵੀ ਸੱਚ ਹੀ ਇਕੱਠਾ ਕਰਨਾ। ਸੱਚ ਧਨ ਵਣਜਹੁ, ਇਹ ਪੈਸਿਆਂ ਦਾ ਵਪਾਰ ਹੁੰਦਾ ਹੀ ਹੈ। ਇੱਕ ਆਪਾਂ ਹੁੰਦਾ ਨਾ ਵੀ ਕਹਿਣਾ ਪੈਸਿਆਂ ਦੇ ਵੱਟੇ ਕੋਈ ਆਪਾਂ ਸੌਦਾ ਖਰੀਦਣਾ, ਇਹ ਚੱਲਦਾ। ਤੇ ਪੈਸਿਆਂ ਦਾ ਪੈਸਿਆਂ ਨਾਲ ਵੀ ਵਪਾਰ ਹੁੰਦਾ ਜੀ, ਫਿਰ ਇਹ ਵੀ ਚੱਲਦਾ ਫਿਰ। ਸੱਚ ਧਨ ਵਣਜਹੁ, ਸੱਚ ਦਾ ਵਪਾਰ ਕਰੋ ਜੀ। ਪਹਿਲੋਂ ਆਪਾਂ ਸ਼ਬਦ ਦੀ ਵਿਚਾਰ ਕੀਤੀ, ਉਹ ਗੁਰਮੁਖਾਂ ਦੇ ਨਾਲ ਸਾਂਝ ਪਾਈ ਹੈ ਜੀ। ਸੌਖਾ ਤਰੀਕਾ ਗੁਰਮੁਖਾਂ ਦੇ ਨਾਲ ਸਾਂਝ ਪਾਉਣ ਦਾ। ਸ਼ਬਦ ਦੀ ਵਿਚਾਰ ਕਰਦਿਆਂ ਕਰਦਿਆਂ ਸਾਨੂੰ ਆਪਣੇ ਔਗੁਣਾਂ ਦਾ ਪਤਾ ਲੱਗਾ। ਅਸੀਂ ਫਿਰ ਗੁਰੂ ਦੇ ਨਾਲ ਵੀ ਸਾਂਝ ਪਾਈ, ਕਿਉਂਕਿ ਗੁਰੂ ਦੇ ਨਾਲ ਓਨਾ ਚਿਰ ਸਾਂਝ ਨਹੀਂ ਪੈਣੀ ਜਿੰਨਾ ਚਿਰ ਔਗਣ ਨਹੀਂ ਅਸੀਂ ਗੁਰੂ ਨੂੰ ਦਿੰਦੇ, ਹਨਾ। ਹੁਣ ਗੁਰੂ ਕਹਿੰਦਾ ਵੀ ਤੁਸੀਂ ਭਾਈ ਸੱਚ ਦਾ ਵਪਾਰ ਕਰੋ, ਉਤੇ ਸੱਚ ਧਨ ਵਣਜਹੁ, ਸੱਚ ਧਨ ਸੰਚਹੁ। ਸੋ ਇਹ ਨਾਮ ਧਨ ਦਾ ਵਪਾਰ ਕਰਨਾ ਤੇ ਨਾਮ ਧਨ ਨੂੰ ਹੀ ਇਕੱਠਾ ਕਰਨਾ। ਤੇ ਕਬਹੂ ਨਾ ਆਵਹੁ ਹਾਰੇ, ਲੈ ਮਹਾਰਾਜ ਸੱਚੇ ਪਾਤਸ਼ਾਹ, ਕਦੀ ਤੁਸੀਂ ਸੰਸਾਰ ਚੋਂ ਹਾਰ ਕੇ ਨਹੀਂ ਜਾਓਗੇ, ਕਦੀ ਹਾਰ ਹੁੰਦੀ ਹੀ ਨਹੀਂ, ਹਾਰਦਾ ਹੀ ਨਹੀਂ, ਕਦੀ ਘਾਟਾ ਪੈਂਦਾ ਹੀ ਨਹੀਂ ਜੀ, ਕਦੀ ਵੀ ਨਹੀਂ ਘਾਟਾ ਪੈਂਦਾ ਜੀ। ਸੋ ਜਦੋਂ ਇਹ ਸੱਚ ਧਨ ਦਾ ਵਪਾਰ ਕੀਤਾ ਜਾਂਦਾ, ਤੇ ਅਸਲ 'ਚ ਜਿਹੜਾ ਧਨ ਹੈ ਉਹ ਸੱਚ ਹੀ ਹੈ। ਸੱਚ ਦੀ ਹੀ ਗੱਲ ਕੀਤੀ, ਆਦਿ ਸੱਚ ਜੁਗਾਦਿ ਸੱਚ, ਉਹ ਸੱਚ ਦੀ ਗੱਲ ਕਰਦੇ ਪਏ ਨੇ। ਜਿਹਦਾ ਨਾ ਜਨਮ ਹੈ ਨਾ ਮੌਤ ਹੈ, ਉਹ ਸੱਚ ਦੀ ਗੱਲ ਕਰਦੇ ਪਏ ਨੇ। ਉਹ ਸੱਚ ਦਾ ਵਣਜਾਰ ਕਰੋ, ਸੱਚ ਦੀ ਗੱਲ ਕਰੋ ਤੇ ਆਪਣੇ ਅੰਦਰ ਸੱਚ ਨੂੰ ਇਕੱਠਾ ਕਰੋ, ਉਹਨੂੰ ਇਕੱਠਾ ਕਰੋ। ਕਹਿੰਦੇ ਕਬਹੂ ਨਾ ਆਵਹੁ ਹਾਰੇ, ਕਦੀ ਹਾਰ ਨਹੀਂ ਹੋ ਸਕਦੀ ਪਾਤਸ਼ਾਹ ਕਹਿੰਦੇ ਜੀ। ਖਾਤ ਖਰਚਤ ਕਿਛ ਨਿਖੁੱਟਤ ਨਾਹੀ, ਅਗਣਤ ਭਰੇ ਭੰਡਾਰੇ। ਤੇ ਜਿਹੜਾ ਇਹ ਸੱਚ ਧਨ ਇਕੱਠਾ ਕਰਦਾ, ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜਿੱਦਾਂ ਮਰਜ਼ੀ ਖਾਵੇ, ਜਿੱਦਾਂ ਮਰਜ਼ੀ ਖਰਚੇ। ਦੁਨਿਆਵੀ ਜਿਹੜਾ ਧਨ ਹੈ, ਸੋ ਕਹਿੰਦੇ ਖੂਹ ਵੀ ਮੁੱਕ ਜਾਂਦੇ ਜਦੋਂ ਵਰਤੀਏ ਤਾਂ, ਹਨਾ, ਉਹ ਵਰਤਣ ਲੱਗ ਜਾਓ ਬਸ ਹੌਲੀ ਹੌਲੀ ਕਰਕੇ ਖਤਮ ਹੋ ਜਾਂਦੇ ਆ ਜੀ। ਪਰ ਇਹ ਨਾਮ ਧਨ ਐਸਾ ਆ, ਜਿੰਨਾ ਮਰਜ਼ੀ ਵਰਤੋ ਤੇ ਜਿੰਨਾ ਮਰਜ਼ੀ ਵਰਤਾਓ। ਖਰਚਤ ਹੁੰਦਾ ਵਰਤਾਉਣਾ, ਹਾਂਜੀ। ਖਾਤ ਆਪ ਆਪ ਆਪਣੇ ਵਾਸਤੇ ਵਰਤਣਾ, ਖਰਚ ਦੂਜਿਆਂ ਵਾਸਤੇ ਵਰਤਣਾ, ਕਿਛ ਨਿਖਟਤ ਨਾਹੀ, ਕਦੀ ਕਦੀ ਟੋਟਾ ਨਹੀਂ ਆਉਂਦਾ। ਅਗਣਤ ਭਰੇ ਭੰਡਾਰੇ, ਸਗੋਂ ਮਤਲਬ ਭੰਡਾਰੇ ਹੋਰ ਭਰਨ ਲੱਗ ਪੈਂਦੇ ਨੇ। ਜਿਉਂ-ਜਿਉਂ ਇਸ ਸੱਚ ਨੂੰ ਵਰਤੋਗੇ, ਵਰਤਾਓਗੇ, ਆਪਣੀ ਨਿੱਜੀ ਜ਼ਿੰਦਗੀ ਵਿੱਚ ਸੱਚ ਲੈ ਕੇ ਆਓ, ਆਪਣੀ ਨਿੱਜੀ ਜ਼ਿੰਦਗੀ ਤੇ ਗਾਹਾਂ ਇਸ ਸੱਚ ਦੀ ਹੀ ਗੱਲ ਕਰੋ। ਸੱਚੇ ਪਾਤਸ਼ਾਹ ਕਹਿੰਦੇ ਭੰਡਾਰੇ ਬਹੁਤ ਭਰਦੇ ਨੇ, ਕਦੀ ਵੀ ਨਹੀਂ ਹਾਰ ਹੁੰਦੀ। ਕਹਿੰਦੇ ਅਗਣਤ ਭਰੇ ਭੰਡਾਰੇ, ਕਹਿੰਦੇ ਗਿਣਤੀ ਹੀ ਨਹੀਂ ਕੀਤੀ ਜਾ ਸਕਦੀ, ਇੰਨੇ ਭੰਡਾਰੇ ਭਰੇ ਜਾਂਦੇ ਨੇ।
ਕਹੋ ਨਾਨਕ ਸੋਭਾ ਸੰਗ ਜਾਵਹੁ ਪਾਰ ਬ੍ਰਹਮ ਕੈ ਦੁਆਰੇ। ਪਾਤਸ਼ਾਹ ਉਹ ਪਾਰ ਬ੍ਰਹਮ ਪਰਮੇਸ਼ਰ ਜਿਹੜਾ ਨਾ, ਉਹਦੇ ਦੁਆਰੇ ਤੇ ਤੁਸੀਂ ਸੋਭਾ ਦੇ ਨਾਲ ਜਾਵੋਗੇ ਜੀ। ਕਹਿ ਤਾਂ ਕਹੇ ਸੱਚਖੰਡ ਵਿੱਚ ਐਂਟਰੀ ਹੈ, ਹੈ ਨਹੀਂ ਐਂਟਰੀ। ਜਿਹਦੇ ਕੋਲ ਨਿਸ਼ਾਨ ਹੈ ਸੱਚ, ਜਿਹਦੇ ਕੋਲ ਬਾਣੀ ਹੈ, ਹਨਾ, ਰਾਹਦਾਰੀ ਜਿਹਨੂੰ ਕਹਿ ਲਓ, ਸ਼ਬਦ ਸੱਚਾ ਨਿਸ਼ਾਨ, ਇਹਨੂੰ ਨਿਸ਼ਾਨ ਆਖਿਆ, ਨਿਸ਼ਾਨ ਨੂੰ ਰਾਹਦਾਰੀ ਆਖਿਆ ਜਾਂਦਾ। ਉਹ ਫਿਰ ਸੱਚਖੰਡ ਵਿੱਚ ਉਹਦੀ ਐਂਟਰੀ ਹੁੰਦੀ, ਕਿਤੇ ਐਵੇਂ ਐਂਟਰੀ ਥੋੜ੍ਹੀ ਹੋ ਜਾਂਦੀ ਜੀ। ਉਹ ਤੇ ਉਹਾਂ ਗਨੀ ਵਸੈ ਮਬੂਰ, ਸਾਰੇ ਰੱਬ ਦੇ ਪਿਆਰੇ ਰਹਿ ਰਹੇ ਨੇ। ਤੇ ਜਿਹੜਾ ਹੁਣ ਵਿਭਚਾਰੀ ਹੈ, ਮਾੜੇ ਕਰਮ ਜਿਹਨੇ ਕੀਤੇ ਉਹਨੇ ਕਿੱਦਾਂ ਐਂਟਰੀ ਪਾ ਲੂਗਾ ਜੀ? ਉੱਥੇ ਤਾਂ ਐਂਟਰੀ ਉਹਨਾਂ ਦੀ ਹੋਣੀ ਆ। ਪਾਤਸ਼ਾਹ ਕਹਿੰਦੇ ਨੇ ਜਿਨ੍ਹਾਂ ਦੇ ਕੋਲ ਸੱਚ ਨਾਲ ਭੰਡਾਰੇ ਭਰੇ ਹੋਏ ਨੇ, ਸੋਭਾ ਸੰਗ ਜਾਵੋ। ਜਦੋਂ ਇਸ ਸੰਸਾਰ ਚੋਂ ਜਾਂਦੇ ਵੀ ਨਾ, ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ, ਸੱਚੀ ਦਰਗਹਿ ਜਾਏ ਸੱਚਾ ਪਿੜ ਮੱਲਿਆ, ਤੇ ਉਹ ਗੁਰਮੁਖ ਦੀ ਸਵਾਰੀ ਵੀ ਬੜੀ ਸੋਭਾ ਦੇ ਨਾਲ ਜਾਂਦੀ ਹੈ ਜੀ, ਸੋਭਾ ਦੇ ਨਾਲ ਸਭ ਸਵਾਰੀ ਜਾਂਦੀ ਹੈ। ਇੱਥੋਂ ਤੀਕਰ ਦੇਵੀਆਂ ਦੇਵਤੇ ਤੇ ਉਹ ਆਦਰ ਮਾਣ ਕਰਦੇ। ਜਿਸ ਵੀ ਪੁਰੀ ਵਿੱਚੋਂ ਕਹਿੰਦੇ ਸਵਾਰੀ ਨਿਕਲਦੀ, ਉਸ ਪੁਰੀ ਵਾਲੇ ਜਿਹੜੇ ਨੇ ਉਹਦਾ ਸਤਿਕਾਰ ਕਰਦੇ ਨੇ, ਧੰਨ ਭਾਗ ਸਮਝਦੇ ਨੇ ਵੀ ਸਾਡੀ ਪੁਰੀ ਚੋਂ ਸਵਾਰੀ ਨਿਕਲੀ ਹੈ ਜੀ। ਆਕਾਸ਼ ਜਿਹੜਾ ਸਾਨੂੰ ਖੁੱਲ੍ਹਾ ਖਲਾ ਦਿਸਦਾ, ਤੇ ਪਤਾ ਨਹੀਂ ਕਿਹੜੀ ਪੁਰੀ ਕਿੱਥੇ ਬਣਾਈ ਹੋਈ ਹੈ ਜੀ, ਕੁਝ ਪਤਾ? ਕਿਉਂਕਿ ਆ ਪੰਜਾਂ ਤੱਤਾਂ ਵਾਲੇ ਤਾਂ ਸਰੀਰ ਹੈ ਨਹੀਂ, ਪੰਜਾਂ ਤੱਤਾਂ ਵਾਲੇ ਹੈ ਨਹੀਂ ਸਰੀਰ। ਮਤਲਬ ਆ ਛੋਟੀ ਜਿਹੀ ਧਰਤੀ ਹੈ ਤੇ ਇਹਦੇ ਥੋੜ੍ਹੇ ਜਿਹੇ ਹਿੱਸੇ ਤੇ, ਇਹਦੀ ਆਕਾਸ਼ ਦਾ ਥੋੜ੍ਹੇ ਜਿਹੇ ਹਿੱਸੇ ਤੇ ਬੰਦੇ ਦੀ ਪਹੁੰਚ ਹੋ ਸਕਦੀ ਹੈ, ਪਰ ਖੁੱਲ੍ਹਾ ਖਲਾ ਕਿੱਥੇ ਕਿੱਥੇ ਉਹਨੇ ਕਿਹੜੀ ਕਿਹੜੀ ਰਚਨਾ ਰਚੀ ਹੋਈ ਹੈ, ਕਿਸ ਨੂੰ ਪਤਾ? ਕਿੱਥੋਂ ਕਿੱਥੋਂ ਦੀ ਸਵਾਰੀ ਗੁਰਮੁਖ ਦੀ ਲੰਘਦੀ, ਪਤਾ ਕਿਸੇ ਨੂੰ? ਪਰ ਜਿੱਥੋਂ ਜਿੱਥੋਂ ਦੀ ਗੁਰਮੁਖ ਦੀ ਸਵਾਰੀ ਨਿਕਲਦੀ ਹੈ, ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆਦਰ ਮਾਣ ਸਤਿਕਾਰ। ਤੇ ਰਾਮਕਲੀ ਸੱਦ ਵਿੱਚ ਵੀ ਜ਼ਿਕਰ ਆਉਂਦਾ ਨਾ ਜੀ, ਤੇ ਵੀ ਅਕਾਲ ਪੁਰਖ ਪਰਮਾਤਮਾ ਪਰਮੇਸ਼ਰ ਆਪ ਗੁਰਮੁਖ ਦੀ ਉਡੀਕ ਕਰਦਾ ਹੁੰਦਾ ਹੈ। ਤੇ ਕੀ ਕਾਹਦੇ ਵਾਸਤੇ? ਕਹਿੰਦੇ ਹਰ ਸਿੰਘਾਸਨ ਦੀਓ ਸ਼੍ਰੀ ਗੁਰ ਤੈ ਬੈਠਾ, ਸਿੰਘਾਸਨ ਦਿੰਦਾ, ਆਪਣੇ ਸਿੰਘਾਸਨ ਤੇ ਬਿਠਾਉਂਦਾ ਜੀ, ਜਿਹੜਾ ਜਨਮ ਸਵਾਰ ਕਰਕੇ ਦਰਗਾਹ ਨੂੰ ਜਾਂਦਾ ਹੈ। ਕਹੋ ਨਾਨਕ ਸੋਭਾ ਸੰਗ ਜਾਵੋ ਪਾਰ ਬ੍ਰਹਮ ਕੈ ਦੁਆਰੇ, ਰੱਬ ਦੇ ਦੁਆਰੇ ਸੋਭਾ ਦੇ ਨਾਲ ਜਾਂਦਾ ਜੀ, ਸੋਭਾ ਪਾਉਂਦਾ ਜੀ। ਸੱਚੀ ਦਰਗਹਿ ਜਾਏ ਸੱਚਾ ਪਿੜ ਮੱਲੀ। ਅਗਲਾ ਸ਼ਬਦ ਹੈ ਜੀ 1220 ਤੇ ਆ, ਸਾਰਗ ਮਹੱਲਾ ਪੰਜਵਾਂ। ਪੰਜਵੇਂ ਪਾਤਸ਼ਾਹ ਜੀ ਕਿਰਪਾ ਕਰਦੇ ਨੇ, ਪ੍ਰਭ ਜੀ ਮੋਹਿ ਕਵਨ ਅਨਾਥ ਵਿਚਾਰਾ। ਹੇ ਪ੍ਰਭੂ ਪਰਮਾਤਮਾ ਪਰਮੇਸ਼ਰ, ਮੈਂ ਤਾਂ ਅਨਾਥ ਹਾਂ। ਅਨਾਥ ਸੱਚਮੁੱਚ ਵਿਚਾਰੇ ਹੁੰਦੇ ਨੇ ਜੀ।
ਹਨਾ, ਜਿਹਦਾ ਕੋਈ ਨਾਥ ਨਾ ਹੋਵੇ ਉਹਦੇ ਤੇ ਫਿਰ ਕੁਦਰਤੀ ਤਰਸ ਆ ਜਾਂਦਾ ਹਰੇਕ ਨੂੰ, ਕਹਿਣਾ ਵਿਚਾਰਾ ਇਹਦਾ ਭਾਈ ਹੈ ਨਹੀਂ ਕੋਈ, ਨਾ ਅੱਗੇ ਨਾ ਪਿੱਛੇ, ਹਨਾ। ਅਨਾਥ ਜਿਹਦਾ ਮਾਂ ਬਾਪ ਨਾ ਹੋਣ ਉਹਨੂੰ ਅਨਾਥ ਕਿਹਾ ਜਾਂਦਾ। ਕਈ ਵੇਲੇ ਐਸਾ ਹੁੰਦਾ ਮਾਂ ਬਾਪ ਹੁੰਦੇ ਵੀ ਫਿਰ ਬੱਚਾ ਅਨਾਥ ਹੀ ਹੁੰਦਾ। ਜਿਹਦਾ ਭਗਤ ਧਰੂ, ਭਗਤ ਪ੍ਰਹਿਲਾਦ ਮਾਂ ਬਾਪ ਸੀਗੇ, ਹੁੰਦਿਆਂ ਹੋਏ ਵੀ ਅਨਾਥ ਹੋ ਗਏ। ਉਹਦੀਆਂ ਖੇਡਾਂ ਅਪਰੰਪਾਰ ਹੈ ਜੀ, ਕੁਛ ਨਹੀਂ ਪਤਾ ਚੱਲਦਾ। ਇਸ ਕਰਕੇ ਜਦੋਂ ਆਪ ਨਾਥ ਆ ਨਾ ਜੀ, ਉਹ ਆਪ ਉਸ ਨਾਥ ਦੀ ਸ਼ਰਨ ਵਿੱਚ ਆ ਜਾਈਏ ਤੇ ਫਿਰ ਕਿਸੇ ਹੋਰ ਸਹਾਰੇ ਦੀ ਲੋੜ ਨਹੀਂ, ਕਦੀ ਅਨਾਥ ਹੁੰਦਾ ਹੀ ਨਹੀਂ ਜੀ ਫਿਰ। ਤੇ ਉਹ ਨਾਥ ਬਣਦਾ ਹੀ, ਉਹਦਾ ਨਾਥ ਉਹ ਬਣਦਾ ਜਿਹੜਾ ਜਦੋਂ ਇਹ ਅਨਾਥ ਹੁੰਦਾ, ਜਦੋਂ ਆਪਣੇ ਆਪ ਨੂੰ ਕਹਿੰਦਾ ਵੀ ਮੇਰਾ ਕੋਈ ਸਹਾਰਾ ਨਹੀਂ ਹੈ, ਉਦੋਂ ਉਹ ਨਾਥ ਬਣ ਜਾਂਦਾ ਸੀ। ਪ੍ਰਭ ਜੀ ਮੋਹਿ ਕਵਨ ਅਨਾਥ ਵਿਚਾਰਾ, ਮੈਂ ਤਾਂ ਅਨਾਥ ਹਾਂ, ਮੇਰਾ ਕੋਈ ਵਾਲੀ ਵਾਰਸ ਨਹੀਂ ਹੈ, ਤੇ ਵਿਚਾਰਾ ਆ, ਮੇਰੇ ਤੇ ਤਰਸ ਖਾਓ। ਤਰਸ ਜਿੰਨਾ ਚਿਰ ਮੈਂ ਤਰਸ ਯੋਗ ਮੇਰੀ ਹਾਲਤ ਨਹੀਂ ਬਣਦੀ, ਉਨਾ ਚਿਰ ਰਹਿਮਤ ਨਹੀਂ ਹੋਣੀ। ਤਰਸ ਪਿਆ ਮੈਂ ਰਹਿਮਤ ਹੋਈ, ਸਤਿਗੁਰ ਸੱਜਣ ਮਿਲਿਆ। ਸਾਡੀ ਹਾਲਤ ਤਰਸ ਯੋਗ ਬਣ ਜਾਵੇ, ਇਹ ਫੀਲਿੰਗ ਪੂਰੀ ਆਉਂਦੀ ਹੈ ਜੀ। ਬਲਕਿ ਜੋ ਅਨਾਥ ਹੁੰਦੇ ਨੇ ਉਹਨਾਂ ਨਾਲੋਂ ਕਿਤੇ ਵੱਧ ਫੀਲਿੰਗ ਆਉਣ ਲੱਗ ਪੈਂਦੀ ਹੈ ਜਦੋਂ ਕਿਸੇ ਪਿਆਰੇ ਤੇ ਕੋਈ ਨਾ ਕੋਈ ਕਿਰਪਾ ਹੋਣੀ ਹੁੰਦੀ ਹੈ ਨਾ ਜੀ, ਉਹਦੀ ਫੀਲਿੰਗ ਬਹੁਤ ਵੱਡੀ ਹੁੰਦੀ ਹੈ। ਪ੍ਰਭ ਜੀ ਮੋਹਿ ਕਵਨ ਅਨਾਥ ਵਿਚਾਰਾ, ਕਵਨ ਮੂਲ ਤੇ ਮਾਨੁਖ ਘਰਿਆ, ਇਹ ਪ੍ਰਤਾਪ ਤੁਹਾਰਾ। ਰਹਾਉ। ਮਾਨੁਖ ਮੂਲ, ਮਨੁੱਖਾ ਸਰੀਰ ਦਾ ਮੂਲ ਕੀ ਹੈ ਜੀ? ਰਕਤ ਬਿੰਦ ਹੀ ਹੈ ਜੀ। ਮਨੁੱਖਾ ਸਰੀਰ ਦਾ ਜਿਹੜਾ ਮੂਲ ਹੈ, ਕਿੱਥੋਂ ਸਰੀਰ ਤਿਆਰ ਹੋਇਆ? ਮਾਂ ਕੀ ਰਕਤ ਪਿਤਾ ਬਿੰਦ ਧਾਰਾ, ਇੱਥੋਂ ਤਿਆਰ ਹੋਇਆ। ਤੇ ਕਹਿੰਦੇ ਕਵਨ ਮੂਲ ਤੇ ਮਾਨੁਖ ਘਰਿਆ, ਇਹ ਪ੍ਰਤਾਪ ਤੁਹਾਰਾ, ਇਹ ਤੇਰਾ ਸਭ ਤੋਂ ਵੱਡਾ ਪ੍ਰਤਾਪ ਹੈ ਉਸ ਦਾ। ਆਹ ਜਿਹੜੀ ਸਰੀਰ ਦੀ ਰਚਨਾ ਨਾ ਜੀ, ਕਿੱਦਾਂ ਰਚੀ ਹੈ, ਕਿੱਥੇ ਰਚੀ ਹੈ, ਥੋੜ੍ਹੀ ਜਿਹੀ ਵਿਚਾਰ ਕਰਕੇ ਦੇਖ ਲਓ, ਫਿਰ ਆਪਣੇ ਆਪ ਸਿਰ ਝੁਕਦਾ ਜੀ। ਇਹ ਪ੍ਰਤਾਪ ਤੁਮਾਰਾ, ਇਹ ਤੇਰਾ ਹੀ ਪ੍ਰਤਾਪ, ਤੂੰ ਹੀ ਕਰ ਸਕਦਾ ਜੀ। ਅਗਰ ਤੂੰ ਰਕਤ ਤੇ ਬਿੰਦ ਤੋਂ ਇੰਨਾ ਸੋਹਣਾ ਸਰੀਰ ਬਣਾ ਸਕਦਾ ਹੈ ਨਾ, ਤੇ ਸਾਰਾ ਕੁਝ ਕਰਦਾ ਜੀ, ਤੂੰ ਸਭ ਕੁਝ ਕਰ ਸਕਦਾ ਹੈ। ਸੋ ਮੈਂ ਤਾਂ ਤੇਰੀ ਸ਼ਰਨ ਵਿੱਚ ਆ ਗਿਆ, ਜੋ ਮੇਰੇ ਭਲੇ ਵਾਸਤੇ ਕਰਦੇ, ਜੋ ਮੇਰੇ ਭਲੇ ਵਾਸਤੇ ਨਹੀਂ ਹੈ ਉਹ ਨਾ ਕਰ।
ਜਿੱਧਰ ਜੋ ਕੰਮ ਕਰਨ ਵਿੱਚ ਭਲਾ ਉਹ ਕਰਾ ਲਾ, ਨਹੀਂ ਭਲਾ ਨਾ ਕਰਾ ਹਨਾ। ਟੋਟਲੀ ਆਪਣੇ ਆਪ ਨੂੰ ਹਵਾਲੇ ਕਰ ਦਿੱਤਾ ਗਿਆ। ਜਦੋਂ ਮੂਲ ਦੀ ਸਾਨੂੰ ਮੂਲ ਦੀ ਸਮਝ ਪੈ ਗਈ, ਅਸੀਂ ਸਰੀਰ ਦੇ ਮੂਲ ਨੂੰ ਭੁੱਲ ਗਏ ਤਾਂ ਜੋਤ ਦੇ ਮੂਲ ਨੂੰ ਕਿੱਥੋਂ ਪਛਾਣਾਂਗੇ? ਗੁਰੂ ਕਹਿੰਦਾ ਮਨ ਤੂੰ ਜੋਤ ਸਰੂਪ ਹੈ। ਇਹਨੇ ਤਾਂ ਸਰੀਰ, ਜਿੱਥੇ ਮਨ ਰਹਿ ਰਿਹਾ ਸਰੀਰ ਦੇ ਵਿੱਚ, ਇਹਨੇ ਤਾਂ ਸਰੀਰ ਦਾ ਮੂਲ ਵੀ ਭੁੱਲ ਲਿਆ, ਭੁੱਲ ਗਿਆ ਸਰੀਰ ਕਿੱਥੋਂ ਤਿਆਰ ਹੋਇਆ। ਅਗਰ ਇਹਨੂੰ ਸਰੀਰ ਦੇ ਮੂਲ ਦਾ ਵੀ ਪਤਾ ਲੱਗ ਜਾਵੇ ਤਾਂ ਹੰਕਾਰ ਨਾ ਕਰੇ ਕਦੀ ਵੀ। ਜਿੰਨੇ ਸਰੀਰ ਨੇ ਸਾਰਿਆਂ ਦਾ ਮੂਲ ਇੱਕੋ ਹੀ ਹੈ, ਰਕਤ ਬਿੰਦ ਹੈ। ਇਹ ਜਾਤੀਵਾਦ ਵੀ ਖਤਮ ਹੋ ਜਾਵੇ, ਊਚ ਨੀਚ ਖਤਮ ਹੋ ਜਾਵੇ, ਊਚ ਨੀਚ ਵੀ ਖਤਮ ਹੋ ਜਾਵੇ, ਸਭ ਕੁਝ ਖਤਮ ਹੋ ਜਾਵੇ। ਤੇ ਸਰੀਰ ਦਾ ਮੂਲ ਵਿਚਾਰੋ, ਜਦੋਂ ਸਰੀਰ ਦੇ ਮੂਲ ਦੀ ਸਮਝ ਪੈ ਜਾਊ, ਫਿਰ ਮਨ ਦਾ ਮੂਲ ਵਿਚਾਰੋ ਭਾਈ, ਫਿਰ ਮਨ ਦਾ ਮੂਲ ਵਿਚਾਰੋ। ਜੀ ਪ੍ਰਾਣ ਸਰਬ ਕੇ ਦਾਤੇ, ਗੁਣ ਕਹੇ ਨਾ ਜਾਹਿ ਅਪਾਰਾ। ਜੀ ਪ੍ਰਾਣ ਸਰਬ ਕੇ ਦਾਤੇ, ਜਿੰਨੇ ਵੀ ਪ੍ਰਾਣਧਾਰੀ ਜੀ ਨੇ ਸਭਨਾਂ ਦਾ ਉਹ ਦਾਤਾ ਹੈ। ਹਾਂਜੀ, ਜਿੰਨੇ ਵੀ ਜੀ ਜੰਤ ਆਪਾਂ ਸਾਰਿਆਂ ਵਿੱਚ ਸਾਡੇ ਸਾਰਿਆਂ ਵਿੱਚ ਪ੍ਰਾਣ ਨੇ, ਅਸੀਂ ਪ੍ਰਾਣਧਾਰੀ ਹਾਂ। ਤੇ ਹੁਣ ਪ੍ਰਾਣਾਂ ਨੂੰ ਜੋ ਚੀਜ਼ ਚਾਹੀਦੀ, ਜੋ ਮਿਲਣਾ ਚਾਹੀਦਾ, ਉਹਦਾ ਉਹ ਦਾਤਾ ਹੈ ਜੀ। ਸਭ ਤੋਂ ਜ਼ਰੂਰੀ ਅੰਨ ਪਾਣੀ ਹੈ ਜੀ। ਅੰਨ ਪਾਣੀ ਹਰੇਕ ਨੂੰ ਦਿੰਦਾ, ਜਿੰਨਾ ਚਿਰ ਇਹਦੇ ਪ੍ਰਾਣ ਹੈਗੇ ਆ ਜੀ, ਅੰਨ ਪਾਣੀ ਦਿੰਦਾ। ਦੂਜਾ ਕਹਿੰਦੇ ਮਤਲਬ ਪ੍ਰਾਣਾਂ ਦਾ ਦਾਤਾ ਉਹ ਹੈ, ਬਾਕੀ ਜਿੰਨੇ ਪ੍ਰਾਣਧਾਰੀ ਅਸੀਂ ਜੀਆ ਜੰਤ ਨੇ ਸਾਰੇ, ਸਭਨਾਂ ਦਾ ਦਾਤਾ ਉਹ ਹੈ। ਗੁਣ ਕਹੇ ਨਾ ਜਾਹੇ ਅਪਾਰਾ। ਪਰਮਾਤਮਾ ਪਰਮੇਸ਼ਰ ਜਿਹੜੇ ਤੇਰੇ ਗੁਣ ਨੇ ਉਹ ਅਪਾਰ ਹੈ, ਤੇਰੇ ਗੁਣ ਕਹੇ ਨਹੀਂ ਜਾ ਸਕਦੇ, ਤੇਰੇ ਗੁਣ ਬਹੁਤੇ, ਮੈਂ ਇੱਕ ਨਾ ਜਾਤਾ। ਚਲੋ ਜੋ ਕੁਝ ਤੂੰ ਮੈਨੂੰ ਦਿੱਤਾ ਉਹਦੇ ਬਾਰੇ ਤਾਂ ਮੈਂ ਗੱਲ ਕਰ ਹੀ ਸਕਦਾ ਜੀ। ਜਦੋਂ ਮੈਂ ਉਹਦੀ ਵਿਚਾਰ ਕਰਦਾ ਤੇ ਮੈਂ ਦੇਖਦਾ ਮੈਂ ਤਾਂ ਭਾਈ ਇਹ ਵੀ ਬੇਅੰਤ ਹੈ ਜੀ, ਇਹ ਜੋ ਕੁਝ ਤੂੰ ਮੈਨੂੰ ਦਿੱਤਾ ਇਹ ਵੀ ਬੇਅੰਤ ਹੈ ਜੀ। ਅਗਰ ਜੋ ਕੁਛ ਉਹਨੇ, ਜੇ ਮੈਂ ਇਹਦੀ ਵਿਚਾਰ ਵਿੱਚ ਆ ਜਾਵਾਂ ਨਾ, ਜੋ ਕੁਛ ਉਹਨੇ ਮੈਨੂੰ ਦਿੱਤਾ, ਤੇ ਆਪਾਂ ਸਾਰੀ ਜ਼ਿੰਦਗੀ ਸ਼ੁਕਰ ਸ਼ੁਕਰ ਵਿੱਚ ਲੰਘਾ ਦੇਵਾਂਗੇ। ਕਾਰਨ ਕੀ? ਅਸੀਂ ਉਹਦੀ ਵਿਚਾਰ ਹੀ ਨਹੀਂ ਕਰਦੇ ਜੀ। ਜਿਨ ਕੰਨ ਕੀਤੇ ਅੱਖੀਂ ਨੱਕ, ਜਿਨ ਜੀਭਾ ਦਿੱਤੀ ਬੋਲੇ, ਤਾਂ ਅਸੀਂ ਮਾਇਆ ਪਿੱਛੇ ਦੌੜਦੇ ਹਾਂ, ਹਨਾ, ਸੋਹਣੇ ਮਕਾਨਾਂ ਪਿੱਛੇ ਦੌੜਦੇ ਹਾਂ, ਬਹੁਤ ਬੜਾ ਕੁਝ ਜਿਹਦੇ ਵਿੱਚ ਪਿੱਛੇ ਸਾਡੀ ਦੌੜ ਹੈ। ਅੱਖਾਂ ਹੀ ਨਾ ਹੋਣ, ਕੰਨ ਹੀ ਨਾ ਹੋਣ, ਜੀਭਾ ਹੀ ਨਾ ਹੋਵੇ, ਦੱਸੋ। ਜਿਸ ਬੰਦੇ ਦੀਆਂ ਅੱਖਾਂ ਨਹੀਂ ਹੈ ਨਾ ਜੀ, ਉਹਨੇ ਕਹਿਣਾ ਜੀ ਅੱਖਾਂ ਬਹੁਤ ਬੇਸ਼ਕੀਮਤੀ ਹੈ। ਜਿਹਦੀ ਰਸਨਾ ਨਹੀਂ ਗੂੰਗਾ, ਕਹਿੰਦੇ ਨੇ ਜੀ ਜ਼ਬਾਨ ਬਹੁਤ ਬੇਸ਼ਕੀਮਤੀ ਹੈ ਜੀ। ਇਸ ਕਰਕੇ ਭਾਈ ਜਿਹਨੂੰ ਮਨੁੱਖਾ ਸਰੀਰ ਮਿਲ ਗਿਆ ਨਾ, ਸਾਫ ਸੁਥਰਾ ਸਾਬਤ, ਤੇ ਭਾਈ ਉਹਨੂੰ ਇਹਦੀ ਅਹਿਮੀਅਤ ਦਾ ਪਤਾ ਲੱਗ ਜਾਵੇ, ਸ਼ੁਕਰ ਸ਼ੁਕਰ ਚ ਹੀ ਜਾਂਦਾ ਜੀ।
ਬਾਕੀ ਹੋਰ ਜੋ ਜੋ ਕੁਛ ਸਾਨੂੰ ਉਹ ਦਿੰਦਾ, ਜੋ ਜੋ ਅਸੀਂ ਮੰਗਦੇ ਉਹ ਦਿੰਦਾ। ਤੇ ਇਹ ਵੀ ਦਾਤਾਂ ਥੋੜ੍ਹੀਆਂ ਨੇ, ਕਿਤੇ ਕਿਤੇ ਬਹੁਤ ਦਾਤਾਂ ਨੇ ਉਹਦੀਆਂ। ਗੁਣ ਕਹੇ ਨਾ ਜਾਹੇ ਅਪਾਰਾ, ਜੀ ਪ੍ਰਾਣ ਸਰਬ ਕੇ ਦਾਤੇ। ਤੂੰ ਦਾਤਾ ਨਾ, ਕੀ ਕੀ ਦਿੰਦਾ ਆ, ਹਾਂ ਕੀ ਕੀ ਦਿੰਦਾ ਆ, ਤੇਰੇ ਜਿਹੜੇ ਗੁਣ ਨੇ ਤੇ ਉਹ ਗਿਣਤੀ ਮਿਣਤੀ ਤੋਂ ਪਰੇ ਨੇ ਜੀ, ਕਹੇ ਨਹੀਂ ਜਾ ਸਕਦੇ ਜੀ। ਸਭ ਕੇ ਪ੍ਰੀਤਮ ਸਰਬ, ਪੈਰ ਚ ਰਾਰਾ ਨਾ ਜੀ, ਸਰਬ, ਇਹਨੂੰ ਅੱਧਾ ਰਾਰਾ ਹੀ ਉਚਾਰਨ ਕਰਨਾ। ਸਰਬ ਪ੍ਰਤਿਪਾਲਕ ਸਰਬ ਘਟਾਂ ਆਧਾਰਾ। ਸਭ ਕੇ ਪ੍ਰੀਤਮ, ਉਹ ਪ੍ਰਮਾਤਮਾ ਪਰਮੇਸ਼ਰ ਜਿਹੜਾ ਸਾਰਿਆਂ ਦਾ ਪਿਆਰਾ, ਸਰਬ ਪ੍ਰਤਿਪਾਲਕ, ਸਭ ਤੋਂ ਵੱਡੀ ਇਹ ਗੱਲ ਹੈ ਜੀ, ਸਾਰਿਆਂ ਦੀ ਪਾਲਣਾ ਕਰਦਾ, ਸਰਬ ਪ੍ਰਤਿਪਾਲਕ। ਇਹ ਥੋੜੀ ਵੀ ਜਿਹੜੇ ਔਗਣਿਆਰੇ ਨੇ, ਪਾਪੀ ਨੇ, ਵਿਭਚਾਰੀ ਨੇ, ਉਹਨਾਂ ਦੀ ਪਾਲਣਾ ਨਹੀਂ ਕਰਦਾ ਜੀ, ਪਾਲਣਾ ਹਰੇਕ ਦੀ ਕਰਦਾ ਜੀ। ਸਰਬ ਘਟਾਂ ਆਧਾਰਾ, ਜਿਹਨੇ ਸਾਰੇ ਘਟਾਂ ਘਟਾਂ ਤੇ ਸਰੀਰਾਂ ਨੂੰ ਕਹਿ ਦਿੱਤਾ ਜੀ, ਸਾਰੇ ਸਰੀਰਾਂ ਦਾ ਉਹ ਆਸਰਾ ਆ, ਸਾਰਿਆਂ ਦੇ ਹਿਰਦੇ। ਜੇ ਅਸੀਂ ਪਰਮਾਤਮਾ ਨੂੰ ਬੇਨਤੀ ਕਰੀਏ, ਮਹਾਰਾਜ ਸੱਚੇ ਪਾਤਸ਼ਾਹ ਮੇਰੇ ਹਿਰਦੇ ਦਾ ਤੂੰ ਆਸਰਾ ਬਣ, ਮੇਰੇ ਮਨ ਦਾ ਤੂੰ ਸਹਾਰਾ ਬਣ। ਮਨ ਡੋਲਦਾ ਇਸੇ ਕਰਕੇ ਅਸੀਂ ਰੱਬ ਨੂੰ, ਪਰਮਾਤਮਾ ਪਰਮੇਸ਼ਰ ਨੂੰ ਆਪਣੇ ਮਨ ਦਾ ਸਹਾਰਾ ਨਹੀਂ ਬਣਾਇਆ, ਇਸੇ ਕਰਕੇ ਅਸੀਂ ਡੋਲਦੇ ਹਾਂ ਜੀ। ਹੋਰ ਡੋਲਣ ਦਾ ਕੋਈ ਕਾਰਨ ਨਹੀਂ ਹੈ। ਅਗਰ ਜੇ ਆਪਾਂ ਮਤਲਬ ਬੇਨਤੀ ਕਰੀਏ ਕਿ ਪਰਮਾਤਮਾ ਪਰਮੇਸ਼ਰ ਮੇਰੇ ਮਨ ਦਾ ਤੂੰ ਸਹਾਰਾ ਬਣ, ਜਦੋਂ ਰੱਬ ਮਨ ਦਾ ਸਹਾਰਾ ਬਣਦਾ, ਇਹ ਮਨ ਕਦੀ ਵੀ ਨਹੀਂ ਡੋਲਦਾ। ਮਨ ਨਾ ਡਿੱਗੈ ਤਨ ਕਾਹੇ ਕੋ ਡੋਲਾਏ। ਜਦੋਂ ਮਨ ਨਹੀਂ ਡਿੱਗਦਾ ਨਾ ਜੀ, ਫੇਰ ਮੌਤ ਭਾਵੇਂ ਸਿਰ ਤੇ ਕਿਉਂ ਨਾ ਖੜੀ ਹੋਵੇ, ਤਨ ਨਹੀਂ ਕਦੀ ਡਿੱਗਦਾ ਜੀ, ਕਦੀ ਧੌਣ ਨਹੀਂ ਸਿੱਟਦਾ। ਇਹ ਧੌਣਾਂ ਉਦੋਂ ਡਿੱਗਦੀਆਂ ਜਦੋਂ ਮਨ ਡਿੱਗਦਾ ਜੀ। ਗੁਰਬਾਣੀ ਮਨ ਨੂੰ ਸਹਾਰਾ ਦਿੰਦੀ ਹੈ। ਮਨ ਤਨ ਖੈਰ ਦੋਨੇ ਹੀ ਸਹਾਰਾ, ਪਰ ਜਦੋਂ ਮਨ ਹੀ ਤਕੜਾ ਹੋ ਗਿਆ, ਤਨ ਤਾਂ ਆਪਣੇ ਆਪ ਤਕੜਾ ਹੋ ਜਾਂਦਾ ਜੀ। ਸਭ ਕੇ ਪ੍ਰੀਤਮ ਸਰਬ ਪ੍ਰਿਤਪਾਲਕ ਸਰਬ ਘਟਾਂ ਆਧਾਰਾ। ਸਾਰਿਆਂ ਦਾ ਆਸਰਾ ਸਰੂਪ ਉਹ ਆਪ ਹੀ ਹੈ, ਆਪ ਹੀ ਹੈ ਜੀ, ਸਭਨਾਂ ਦੇ ਵਿੱਚ ਹੈ, ਸਭ ਵਿੱਚ ਜੋਤ ਉਹਦੀ ਹੈ। ਇਸੇ ਕਰਕੇ ਜਿੱਦਾਂ ਸ਼ਾਇਦ ਖਾਂ ਮਹਾਰਾਜ ਤੇ ਚੜ੍ਹ ਕੇ ਆਇਆ, ਪਹਿਲਾਂ ਚੜ੍ਹ ਕੇ ਆਇਆ, ਬਾਅਦ ਚ ਪੈਰੀਂ ਡਿੱਗ ਗਿਆ ਜੀ। ਹੈਂ ਹਨਾ, ਮਹਾਰਾਜ ਦੀ ਮੌਜ ਹੈ, ਜਿਹਨੂੰ ਮਰਜ਼ੀ, ਜਿਹਨੂੰ ਬਦਲਣਾ, ਕਿਸੇ ਨੂੰ ਤਲਵਾਰ ਨਾਲ ਬਦਲਤਾ, ਕਿਸੇ ਨੂੰ ਨਜ਼ਰ ਦੇ ਨਾਲ ਬਦਲਤਾ, ਕਿਸੇ ਨੂੰ ਕਲਮ ਦੇ ਨਾਲ ਬਦਲ ਦਿੱਤਾ, ਕਿਸੇ ਨੂੰ ਬਚਨਾਂ ਦੇ ਨਾਲ ਬਦਲ ਦਿੱਤਾ। ਆਪ ਕਰਨ ਕਾਰਨ ਸਮਰੱਥ ਨੇ ਨਾ।
ਕੋਈ ਨਾ ਜਾਣੈ ਤੁਮਰੀ ਗਤ ਮਿਤ, ਆਪ ਹੈ ਏਕ ਪਸਾਰਾ। ਹੇ ਪ੍ਰਭੂ ਪ੍ਰਮਾਤਮਾ, ਤੇਰੀ ਗਤ ਮਿਤ, ਗਤ ਗਤੀ ਅਵਸਥਾ, ਤੇਰੀ ਅਵਸਥਾ ਦੇ ਸੰਬੰਧ ਵਿੱਚ ਕੋਈ ਨਹੀਂ ਕਹਿ ਸਕਦਾ ਜੀ। ਮਿੱਤ ਮਰਜ਼ਾਦਾ, ਹਨਾ, ਤੇਰੀ ਮਰਜ਼ਾਦਾ ਕਹਿਣਾ, ਗੁਰੂ ਕੀ ਮਰਜ਼ਾਦਾ ਕਹਿਣਾ, ਗੁਰੂ ਕੀ ਮਰਜ਼ਾਦਾ ਨੂੰ ਕੌਣ ਜਾਣ ਸਕਦਾ ਜੀ? ਇਹ ਤਾਂ ਜਿੱਦਾਂ ਕਿਸੇ ਨੇ ਪਾ ਲਿਆ ਉਸ ਹਿਸਾਬ ਨਾਲ ਉਹਨੇ ਮਰਜ਼ਾਦਾ ਬਣਾ ਲਈ। ਹਾਂ, ਗੁਰੂ ਨੇ ਸਾਨੂੰ ਰਹਿਤ ਜ਼ਰੂਰ ਦੱਸੀ ਹੋਈ ਹੈ ਵੀ ਆਹ ਸਿੱਖ ਦੀ ਆ ਰਹਿਤ ਹੈ, ਇੱਥੇ ਮਤਲਬ ਸਾਡੀ ਸ਼ੁਰੂਆਤ ਹੈ। ਜਿੱਦਾਂ ਮਹਾਰਾਜ ਨੇ ਪੰਜ ਪਿਆਰੇ ਸਾਜੇ ਤੇ ਅੰਮ੍ਰਿਤ ਛਕਾਇਆ, ਉਹ ਸ਼ੁਰੂਆਤ ਕੀਤੀ ਹੈ ਜੀ। ਪੰਜ ਬਾਣੀਆਂ, ਪੰਜ ਕਕਾਰ ਸਾਨੂੰ ਇਹਦਾ ਬਖਸ਼ਿਸ਼ ਕਰ ਦਿੱਤੀ, ਦੱਸਿਆ, ਸਾਰਾ ਕੁਝ ਦੱਸ ਦਿੱਤਾ ਵੀ ਏਦਾਂ ਕਰਨੀ, ਏਦਾਂ ਆਹ ਜੀਵਨ ਹੈ ਭਾਈ ਖਾਲਸੇ ਦਾ, ਸਿੰਘ ਦਾ ਜੀਵਨ ਹੈ। ਤੇ ਫਿਰ ਨਾਲੇ ਕਿਤੇ ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾਹੀ, ਰਹਿਣੀ ਰਹੇ ਸੋਈ ਸੁਖ ਮੇਰਾ ਸਾਹਿਬ ਉਸ ਕਾ ਚੇਰਾ, ਹਨਾ। ਤੇ ਹੁਣ ਮਿੱਤ ਜਿਹੜੀ ਰੱਬ ਦੀ ਮਰਜ਼ਾਦਾ ਆ, ਮਤਲਬ ਵੀ ਉਹ ਕਿੱਦਾਂ ਖੁਸ਼ ਹੁੰਦਾ, ਉਹਦੀ ਭਗਤੀ ਕਿੱਦਾਂ ਕੀਤੀ ਜਾਂਦੀ ਹੈ, ਇਹਦੇ ਸੰਬੰਧ ਵਿੱਚ ਕੋਈ ਜਾਣਦਾ? ਕੁਝ ਨਹੀਂ ਪਤਾ ਜੀ, ਕੁਝ ਨਹੀਂ ਪਤਾ ਜੀ। ਕਦੀ ਤਾਂ ਭਾਈ ਗੁਨਾਹਗਾਰਾਂ ਨੂੰ ਜਦੋਂ ਬਖਸ਼ਣ ਤੇ ਆਉਂਦਾ, ਬੜੇ ਬੜੇ ਗੁਨਾਹਗਾਰ ਬਖਸ਼ਿਸ਼ ਕਰ ਦਿੰਦਾ। ਪੁੰਨ ਕਰਨੇ ਵਾਲੇ ਜਿਹੜੇ ਨੇ ਇੱਕ ਪਾਸੇ ਖੜੇ ਰਹਿ ਜਾਂਦੇ ਨੇ, ਪਾਪੀਆਂ ਨੂੰ ਬਖਸ਼ ਦਿੰਦਾ ਜੀ। ਕਹਿੰਦੇ ਇਹਦੇ ਨੂੰ ਜ਼ਿਆਦਾ ਲੋੜ ਹੈ। ਉਹਦਾ ਕੁਝ ਨਹੀਂ ਪਤਾ ਲੱਗਦਾ, ਉਹਦੀ ਹੈਂ ਮਰਜ਼ਾਦਾ ਦਾ ਨਹੀਂ ਪਤਾ ਲੱਗਦਾ ਜੀ। ਆਪੈ ਏਕ ਪਸਾਰਾ, ਪਸਾਰਾ ਹੀ ਇੱਕ ਦਾ ਹੈ ਜੀ, ਕਾਹਦੀ ਮਰਜ਼ਾਦਾ? ਹਾਂਜੀ ਹਾਂਜੀ, ਉਹ ਇੱਕ ਕੌਣ ਵੈਰੀ, ਕੌਣ ਦੁਸ਼ਮਣ, ਕੌਣ ਸੱਜਣ, ਹਾਂਜੀ, ਪਸਾਰਾ ਤਾਂ ਇੱਕ ਦਾ ਹੀ ਹੈ ਸਾਰਾ, ਜੋਤ ਤਾਂ ਸਾਰਿਆਂ ਵਿੱਚ ਉਹਦੀ ਹੈ ਜੀ। ਵਖਰੇਵਾਂਪਨ ਤਾਂ ਹੈ ਹੀ ਕੋਈ ਨਹੀਂ। ਇਸ ਕਰਕੇ ਜਿਹੜੀ ਫਿਰ ਤੂੰ ਸੰਸਾਰ ਕਾਹਤੇ ਰਚਿਆ, ਇਹ ਜਿਹੜੀ ਤੇਰੀ ਗਤ ਮਿੱਤ, ਇਹਦੇ ਬਾਰੇ ਸਾਨੂੰ ਨਹੀਂ ਪਤਾ ਕਿਉਂ ਰਚਿਆ, ਕੀ ਲੋੜ ਪਈ ਤੈਨੂੰ ਸੰਸਾਰ ਰਚਣ ਦੀ, ਕੀ ਲੋੜ ਪਈ? ਲੋੜ ਕੀ, ਖੇਡ ਖੇਡੀ ਆ ਹਨਾ। ਹੁਣ ਖੇਡ ਖੇਡਣ ਦੀ ਕਿਉਂ ਲੋੜ ਪਈ ਵੀ ਇਹ ਮਨ ਕਰਦਾ ਖੇਡ ਖੇਡਣੀ, ਆਪਣਾ ਮਨ ਕੀਤਾ ਖੇਡ ਖੇਡਣੀ ਆ, ਸੰਸਾਰ ਅੱਜ ਦਿੱਤਾ, ਆਪ ਹੀ ਸਾਰਿਆਂ ਦੇ ਵਿੱਚ ਹੋ ਕੇ ਖੇਡਣ ਲੱਗ ਪਿਆ। ਜਦੋਂ ਆਪ ਖੇਡਦਾ ਕੌਣ ਹਾਰਿਆ ਕੌਣ ਜਿੱਤਿਆ ਜੀ। ਆਹ ਸਿਸਟਮ ਇਹ ਜਦੋਂ ਗਿਆਨ ਬਖਸ਼ਿਸ਼ ਕਰਦਾ ਜੀ ਜਿਨ੍ਹਾਂ ਜਿਨ੍ਹਾਂ ਨੂੰ। ਸਾਧ ਨਾਵ ਬੈਠਾਵਹੁ ਨਾਨਕ ਭਵ ਸਾਗਰ ਪਾਰ ਉਤਾਰਾ। ਹਾਂ, ਇਹ ਸੰਸਾਰ ਸਮੁੰਦਰ ਹੈ, ਭਵ ਸਾਗਰ ਹੈ, ਇਹਦੇ ਵਿੱਚੋਂ ਪਾਰ ਹੋਣਾ ਬੜਾ ਕਠਿਨ ਹੈ। ਇੱਕ ਫਿਰ ਉਹਨੇ ਨਾਵ ਬਣਾਈ, ਨਾਵ, ਨੌਕਾ, ਇਹਨੂੰ ਜਹਾਜ਼ ਕਹਿ ਲਓ, ਨੌਕਾ ਕਹਿ ਲਓ, ਇੱਥੇ ਨਾਵ ਕਹਿ ਤਾ ਚਲੋ। ਸਾਧ ਸਾਧ ਸੰਗਤ ਦੀ, ਸਾਧ ਬਹੁ ਬਚਨ ਆ ਗਿਆ ਜੀ ਇਹ। ਸਾਧ ਨਾਵ, ਸਾਧ ਸੰਗਤ ਦੀ ਨਾਵ ਬਣਾਤੀ। ਬੈਠਾ ਉਹ ਇਹਦੇ ਵਿੱਚ ਉਹਨੇ ਬਿਠਾ ਦਿੱਤਾ ਸਾਰਿਆਂ ਨੂੰ, ਜਿਨ੍ਹਾਂ ਜਿਨ੍ਹਾਂ ਨੂੰ ਪਾਰ ਕਰਨਾ ਬਿਠਾ ਦਿੱਤੇ, ਸੋਝੀ ਕਰਾਤੀ ਨਾ ਵੀ ਇਹ ਨਾਵ ਹੈ, ਨੌਕਾ ਆ, ਸਾਧ ਸੰਗਤ ਨੌਕਾ ਆ। ਕਿੰਨੀਆਂ ਨੌਕਾਂ ਬਣਾਤੀਆਂ ਉਹਨੇ।
ਕੋਈ ਸਾਧ ਸੰਗਤ ਕੋਈ ਕਿਤੇ ਬਣਾਤੀ, ਕੋਈ ਕਿਤੇ ਬਣਾਤੀ। ਜਿਹੜਾ ਸਾਧ ਸੰਗਤ ਕਰਨ ਲੱਗ ਪਿਆ, ਇਹ ਉਹ ਮਤਲਬ ਨੌਕਾ 'ਚ ਬਹਿ ਗਿਆ ਜੀ, ਉਹ ਨਾਵ 'ਚ ਬਹਿ ਗਿਆ ਜੀ। ਤੇ ਕੈਸੀ ਮਤਲਬ ਸਾਧ ਸੰਗਤ ਹੀ ਨੌਕਾ ਆ, ਤੇ ਜਿਹੜੇ ਸਤ ਸੰਗੀ ਨੇ ਉਹ ਇਸੇ ਨੌਕਾ 'ਚ ਸਵਾਰ ਨੇ। ਇਹਦਾ ਮਤਲਬ ਸਤ ਸੰਗ ਵਿੱਚ ਜੋ ਸ਼ਬਦ ਦੀ ਵਿਚਾਰ ਕੀਤੀ ਜਾਂਦੀ ਉਹ ਨੌਕਾ ਹੋ ਗਈ। ਅਸੀਂ ਤੁਸੀਂ ਸਾਰੇ ਜਣੇ ਉਹਦੇ ਵਿੱਚ ਸਵਾਰ ਹੋ ਜਾਂਦੇ ਆ ਜੀ। ਤੇ ਗੁਰੂ ਆਪ ਮਲਾਹ ਹੁੰਦਾ ਜੀ ਫਿਰ। ਭਵ ਸਾਗਰ ਪਾਰ ਉਤਾਰਾ, ਤੇ ਜਿਹੜੇ ਸਤ ਸੰਗੀ ਹੁੰਦੇ ਨੇ ਫਿਰ ਉਹਨਾਂ ਨੂੰ ਇਸ ਭਵ ਸਾਗਰ ਤੋਂ ਪਾਰ ਕਰ ਦਿੰਦੇ ਨੇ। ਜਿਹੜੇ ਜਿਹੜੇ ਇਸ ਨੌਕਾ ਦੇ ਵਿੱਚ ਸਵਾਰ ਹੋ ਜਾਂਦੇ ਨੇ ਉਹਨਾਂ ਨੂੰ ਇਸ ਭਵ ਸਾਗਰ ਤੋਂ ਫਿਰ ਗੁਰੂ ਸਾਹਿਬ ਜੀ ਆਪ ਪਾਰ ਕਰ ਦਿੰਦੇ ਨੇ। ਸੋ ਸਾਧ ਸੰਗਤ ਜੀ, ਇਹ ਸੇਵਾ ਥਾਈ ਪਾਓ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਦੋ ਸ਼ਬਦਾਂ ਦੀ ਹੀ ਸੇਵਾ ਲਈ ਹੈ। ਸੋ ਕਿਰਪਾ ਸੰਗਤ ਜੀਓ, ਸੇਵਾ ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ।